ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮਿਹਨਤ ਕੀਤੀ ਸੀਗੀ, ਮਿਹਨਤ ਕਰਕੇ ਆਪਣਾ UGC NET qualify ਕੀਤਾ ਹੈਗਾ ਅਤੇ ਅੱਗੇ ਵੀ ਮਿਹਨਤ ਕਰਦੇ ਰਹਾਂਗੇ ਅਤੇ ਹੋਰ ਅੱਗੇ ਜਾਵਾਂਗੇ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਕਿੰਨਾ ਸਮਾਂ ਕੱਢਦੇ ਸੀ, ਕਿਉਂਕਿ ਬੱਕਰੀਆਂ ਵੀ ਚਾਰਦੇ ਸੀ ਤੇ ਨਾਲ ਪੜ੍ਹਨਾ ਵੀ ਸੀ?
ਹਾਂ, ਕੰਮ ਕਰਨ ਦੇ ਨਾਲ ਨਾਲ ਮੈਂ ਆਪਣਾ ਪੜ੍ਹਾਈ ਜਿਹੜੀ ਉਹ ਜਾਰੀ ਰੱਖੀ ਸੀਗੀ। ਬੱਕਰੀਆਂ ਜਦੋਂ ਚਾਰਨ ਜਾਂਦਾ ਸੀ, ਨਾਲ ਮੇਰਾ ਸਟੱਡੀ ਦਾ ਮਟੀਰੀਅਲ ਮੇਰੇ ਕੋਲ ਹੁੰਦਾ ਸੀਗਾ। ਕਿਤਾਬਾਂ ਮੇਰੀਆਂ ਜਿਹੜੀਆਂ ਮੇਰੇ ਕੋਲ ਹੁੰਦੀਆਂ ਸੀ, ਮੈਂ ਨਾਲ ਲੈ ਕੇ ਜਾਂਦਾ ਸੀ। ਜਦੋਂ ਵੀ ਮੈਨੂੰ ਸਮਾਂ ਮਿਲਣਾ, ਮੈਂ ਆਪਣਾ ਫਰੀ ਟਾਈਮ ਸਟੱਡੀ ਨੂੰ ਹੀ ਦੇਣਾ ਸੀਗਾ, ਹੋਰ ਕਿਸੇ ਕੰਮ ਵੱਲ ਮੇਰਾ ਕੋਈ ਧਿਆਨ ਨਹੀਂ ਸੀ।
ਕਦੇ ਕਿਸੇ ਨੇ ਕੋਈ ਮਜ਼ਾਕ ਨਹੀਂ ਸੀ ਕਰਿਆ ਜਦੋਂ ਨਾਲ ਕਿਤਾਬਾਂ ਲੈ ਕੇ ਜਾਂਦੇ ਸੀਗੇ ਵੀ ਆਹ ਕੀ ਬੱਕਰੀਆਂ ਨਾਲ ਕਿਤਾਬਾਂ ਚੱਕੀ ਫਿਰਦਾ?
ਕਰਦੇ ਨੇ ਜੀ, ਤਾਂ ਲੋਕਾਂ ਦਾ ਕੰਮ ਹੈ ਬੋਲਣਾ, ਪਰ ਉਹਨਾਂ ਨੂੰ ਜੇ ਆਪਾਂ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਗਏ, ਫਿਰ ਆਪਾਂ ਆਪਣੇ ਮੁਕਾਮ ਨਹੀਂ ਹਾਸਲ ਕਰ ਸਕਦੇ। ਲੋਕਾਂ ਦੀਆਂ ਗੱਲਾਂ ਨੂੰ ਸਾਈਡ 'ਤੇ ਕਰਕੇ ਹੀ ਆਪਣੇ ਜਿਹੜੇ ਟੀਚੇ ਨੇ ਉਹ ਮਿੱਥੇ ਜਾ ਸਕਦੇ ਨੇ ਅਤੇ ਹਾਸਲ ਕੀਤੇ ਜਾ ਸਕਦੇ।
ਅੱਜ ਕਿੰਨਾ ਕੁ ਬਦਲਾਅ ਲੱਗਿਆ, ਕਿਉਂਕਿ ਰਿਸ਼ਤੇਦਾਰਾਂ ਦੇ ਵੀ ਫੋਨ ਆ ਰਹੇ ਹੋਣੇ?
ਹਾਂਜੀ, ਬਹੁਤ ਫੋਨ ਆ ਰਹੇ ਨੇਗੇ, ਰਾਤ ਦੇ ਫੋਨ ਆ ਰਹੇ ਨੇਗੇ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ।
ਅਗਲਾ ਟੀਚਾ ਕੀ ਹੈ?
ਅਗਲਾ ਟੀਚਾ ਮੇਰਾ, ਮੈਂ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਗਾ। ਚਲੋ ਇਹ ਤੋਂ ਛੋਟੇ ਲੈਵਲ ਦਾ ਪੇਪਰ ਹੈਗਾ ਉਹ, ਪਰ ਮੈਨੂੰ ਲੱਗਦਾ ਹੈਗਾ ਵੀ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਤੋਂ ਪਹਿਲਾਂ ਜਿਹੜੀ ਮਾਸਟਰ ਕੇਡਰ ਦੀ ਪੋਸਟ ਦੇਖਣ ਨੂੰ ਮਿਲ ਸਕਦੀ ਆ, ਤਾਂ ਮੈਂ ਪਹਿਲਾਂ ਆਪਦਾ ਉਹਦੇ ਵਿੱਚ ਜੁਆਇਨ ਕਰਕੇ ਆਪਣੀ ਘਰ ਦੀ ਆਰਥਿਕ ਹਾਲਤ ਆ ਜਿਹੜੀ ਉਹ ਸੁਧਾਰੂੰਗਾ, ਫਿਰ ਉਸ ਤੋਂ ਬਾਅਦ ਅੱਗੇ ਬਾਰੇ ਸੋਚੂੰਗਾ।
ਘਰ ਦੇ ਵਿੱਚ ਕੀ ਕੀ ਤਕਲੀਫਾਂ ਆਈਆਂ ਤੇ ਕੀ ਕੀ ਹਾਲਾਤ ਦੇਖੇ ਨੇ ਜਿਹੜੇ ਪੜ੍ਹਾਈ ਦੇ ਦੌਰਾਨ?
ਹਾਲਾਤ ਤਾਂ ਚਲੋ ਠੀਕ ਸੀਗੇ ਘਰ ਦੇ ਵੀ, ਵਧੀਆ ਨਹੀਂ ਆਪਣੇ ਹੈਗੇ ਗੇ ਹਾਲਾਤ ਵੀ, ਐਵੇਂ ਨਹੀਂ ਹੈਗਾ ਗਾ ਵੀ ਜਿਹੜੀ ਚੀਜ਼ ਮੰਗ ਲਈ ਉਹ ਮਿਲ ਗਈ। ਬਹੁਤ ਜ਼ਿਆਦਾ ਮਤਲਬ ਦੇਖਣਾ ਪੈਂਦਾ ਗਾ ਹਰੇਕ ਚੀਜ਼ ਨੂੰ ਲਿਆਉਣ ਵਾਸਤੇ।
ਕੀ ਕਹੋਗੇ ਕੋਮਲ, ਜਿਹੜੇ ਹੁਣ ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਗਰੀਬ ਬੱਚੇ ਹੋਣਗੇ, ਉਹਨਾਂ ਲਈ ਕੀ ਸੋਚੋਗੇ, ਕੀ?
ਗਰੀਬ ਬੱਚਿਆਂ ਦੇ ਨਾਲ ਜਦੋਂ ਮੈਨੂੰ ਪਰਮਾਤਮਾ ਨੇ ਕਿਸੇ ਹਾਸਲ ਮੁਕਾਮ ਵਧੀਆ ਦਿੱਤਾ, ਤਾਂ ਮੈਂ ਗਰੀਬ ਬੱਚਿਆਂ ਦੀ ਬਹੁਤ ਮਦਦ ਕਰੂੰਗਾ, ਕਿਉਂਕਿ ਮੇਰਾ ਵੀ ਬਹੁਤ ਮੇਰੇ ਟੀਚਰਾਂ ਨੇ ਸਾਥ ਦਿੱਤਾ ਗਾ ਅਤੇ ਮੈਂ ਵੀ ਉਹਨਾਂ ਬੱਚਿਆਂ ਦੇ ਨਾਲ ਹਮੇਸ਼ਾ ਖੜੂੰਗਾ।
ਤੁਸੀਂ ਦੱਸਿਆ ਵੀ ਇੱਕ ਸਮਾਂ ਇਹ ਵੀ ਸੀ ਘਰ ਦੇ ਵਿੱਚ ਦੁੱਧ ਵੀ ਨਹੀਂ ਹੁੰਦਾ ਸੀ, ਤਾਂ ਹੁਣ ਕੀ ਲੱਗਦਾ ਵੀ ਬਦਲ ਜਾਣਗੇ ਹਾਲਾਤ?
ਹਾਂਜੀ, ਬਿਲਕੁਲ ਬਦਲਣਗੇ ਜੀ। ਬਿਲਕੁਲ ਬਦਲਣਗੇ ਜੀ। ਸਰਕਾਰੀ ਨੌਕਰੀ 'ਤੇ ਲੱਗਾਂਗੇ, ਮਿਹਨਤ ਕਰਾਂਗੇ ਤਾਂ ਹਾਲਾਤ ਜ਼ਰੂਰ ਬਦਲਣਗੇ।
ਉਸ ਸਮੇਂ ਕੀ ਲੱਗਦਾ ਸੀ, ਜਿਵੇਂ ਤੁਸੀਂ ਦੱਸਿਆ ਘਰ ਦੇ ਹਾਲਾਤ ਬਹੁਤ ਮਤਲਬ ਇਹੋ ਜਿਹੇ ਵੀ ਦੇਖਿਆ ਮੰਦੇ, ਉਸ ਸਮੇਂ ਕੀ ਸੋਚਦੇ ਸੀਗੇ, ਮਨ ਦੇ ਵਿੱਚ ਕੀ ਚੱਲਦਾ ਸੀ?
ਇੱਕ ਵਾਰ ਤਾਂ ਜਦੋਂ ਇਹੋ ਜਿਹੇ ਹਾਲਾਤ ਆ ਜਾਂਦੇ ਸੀ ਤਾਂ ਮਨ ਬਿਲਕੁਲ ਡੋਲ ਜਾਂਦਾ ਸੀ ਵੀ ਛੱਡ ਕੇ ਸਾਰਾ ਕੁਝ ਵੀ ਇੱਕ ਵਾਰ ਆਪਣੀ ਪੜ੍ਹਾਈ ਵੱਲ ਹੋ ਜਾਈਏ, ਪਰ ਡੈਡੀ ਨੇ ਫੇਰ ਕਹਿਣਾ ਵੀ ਕੋਈ ਗੱਲ ਨਹੀਂ, ਚੱਲਦੇ ਰਹਿੰਦੇ ਨੇਗੇ ਇਹ ਹਾਲਾਤ, ਵੀ ਤੁਸੀਂ ਮਿਹਨਤ ਕਰਦੇ ਰਹੋ ਤੇ ਆਪਾਂ ਕਰਾਂਗੇ ਜ਼ਰੂਰ ਹਾਸਲ।
ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੇ ਹੋਰ ਮਿਹਨਤ ਕਰ ਰਹੇ ਨੇ ਜਾਂ ਜਿਹੜੇ ਘਰਾਂ ਦੇ ਵਿੱਚ ਬੈਠੇ ਇਹ ਸੋਚਦੇ ਵੀ ਕਿਸਮਤ ਬਦਲੂਗੀ?
ਕਿਸਮਤ ਨੇ ਘਰੇ ਆ ਕੇ ਕੁਛ ਨਹੀਂ ਦੇਣਾ ਹੈਗਾ। ਜੇ ਤੁਸੀਂ ਹਾਰਡ ਵਰਕ ਕਰੋਗੇ, ਮਿਹਨਤ ਕਰੋਗੇ, 99% ਜੇ ਤੁਸੀਂ ਆਪਣੀ ਮਿਹਨਤ ਕਰੋਗੇ ਤਾਂ 1% ਤੁਹਾਡਾ ਕਿਸਮਤ ਸਾਥ ਦੇਊਗੀ। ਪਰ ਜੇ ਤੁਸੀਂ 99% ਕਿਸਮਤ 'ਤੇ ਛੱਡ ਕੇ 1% ਆਪਦੀ ਮਿਹਨਤ ਕਰੋਗੇ ਤਾਂ ਕੁਛ ਨਹੀਂ ਮਿਲਣ ਲੱਗਿਆ। ਮਿਹਨਤ ਕਰੋ, ਮਿਹਨਤ ਨਾਲ ਹੀ ਸਾਰਾ ਕੁਛ ਹੈ।
ਰਜਿੰਦਰ ਸਿੰਘ ਜੀ।
ਰਜਿੰਦਰ ਜੀ, ਬੱਚੇ ਨੇ ਮੁਕਾਮ ਹਾਸਲ ਕੀਤਾ, UGC NET clear ਕੀਤਾ, ਕਿੰਨੀ ਕੁ ਮਿਹਨਤ ਹੈ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਖੁਸ਼ੀ ਹੈ ਸਾਨੂੰ ਜੀ, ਮਿਹਨਤ ਬੱਚਾ ਆਪਣਾ ਬਹੁਤ ਕਰਦਾ ਜੀ, ਘਰੇ ਵੀ ਕੰਮ ਕਰਦਾ ਜੀ, ਪੜ੍ਹਾਈ ਵੀ ਜ਼ਰੂਰੀ ਹੈ ਜੀ ਇਹਦੇ ਵਾਸਤੇ, ਪੜ੍ਹਾਈ ਵੀ ਬਹੁਤ ਕਰਦਾ ਜੀ।
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਤਾਂ ਚੱਲੀ ਜਾਂਦੇ ਆ ਜੀ, ਪਰ ਚਲੋ ਇਹਨੂੰ ਕਿਹਾ ਸੀ, ਪਰ ਪੜ੍ਹਾਈ ਜ਼ਰੂਰੀ ਹੈ ਜੀ। ਹਾਲਾਤ ਤਾਂ ਕੋਈ ਗੱਲ ਨਹੀਂ, ਕਦੇ ਮੂਰਤੀ 'ਚ ਕਹਿੰਦਾ ਬੰਦਾ ਥੱਬੇ ਜੀ, ਇਹ ਆਉਂਦੀ ਜਾਂਦੀ ਰਹਿੰਦੀ ਹੈ ਜੀ। ਪਰ ਪੱਠੇ ਦੇ ਕੰਮ ਕਰਦੇ ਜੀ।
ਕੀ ਕਰਦੇ ਹੋ ਤੁਸੀਂ? ਤੇ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ?
ਘਰ ਦਾ ਗੁਜ਼ਾਰਾ ਚੱਲੀ ਜਾਂਦਾ ਵਧੀਆ ਬਸ ਜੀ। ਮੈਡਮ ਘਰੇ ਕੱਪੜੇ ਕੁੱਪੜੇ ਸਵਾ ਲੈਂਦੇ ਨੇ ਜੀ, ਤੇ ਮੈਂ ਭੱਠੇ ਦੇ ਕੰਮ ਕਰਦਾ ਜੀ। ਨਾਲੇ ਕੋਮਲ ਨੂੰ ਬੱਕਰੀਆਂ ਲੈ ਕੇ ਦਿੱਤੀਆਂ, ਨਾਲ ਇਹਦਾ ਕੰਮ ਕਰੀ ਜਾਂਦਾ ਜੀ, ਨਾਲ ਚਾਰ ਚੂਰ ਲਿਆਉਂਦੇ ਜੀ, ਨਾਲ ਪੜ੍ਹਾਈ ਕਰਦੇ ਨਾਲ ਬੱਚੇ।
ਕਿੰਨਾ ਟਾਈਮ ਹੋ ਗਿਆ ਸੀ ਬੱਕਰੀਆਂ ਚਾਰਦੇ ਨੂੰ?
ਬੱਕਰੀਆਂ ਦਾ ਸਾਨੂੰ ਬਹੁਤ ਚਿਰ ਹੋ ਗਿਆ ਲਿਆਂਦੀਆਂ ਨੂੰ।
ਕਿੰਨੀ ਕੁ ਮਿਹਨਤ ਕਰਦਾ ਇਹ, ਕਿਹੜਾ ਸਮਾਂ ਕੱਢਦਾ ਹੈ? ਮਤਲਬ ਬੱਕਰੀਆਂ ਲਈ ਵੀ ਸਮਾਂ ਕੱਢਣਾ ਪੈਂਦਾ ਤੇ ਉਧਰੋਂ ਪੜ੍ਹਾਈ ਵੀ ਹੈ।
ਪੜ੍ਹਾਈ ਵੇਲੇ ਸਵੇਰੇ ਸੁਨੇਹਾ ਉੱਠਦੇ ਆ ਜੀ, ਸਵੇਰੇ ਪੜ੍ਹਦੇ ਆ ਜੀ ਸਵੇਰੇ। ਉਦੋਂ ਬਾਅਦ ਘੰਟਾ ਜੋ ਕਾਲਜ ਜਾਂਦੇ ਆ, ਕਾਲਜ ਕੋਲ ਜਾ ਕੇ ਆ ਕੇ ਬਾਅਦ 'ਚ ਛੱਡ ਕੇ ਲੈ ਜਾਂਦਾ ਜੀ, ਨਾਲ ਆਪਦੀ ਬੁੱਕਸ ਲੈ ਜਾਂਦਾ ਚੱਕ ਕੇ ਜੀ। ਆਪਣਾ ਉੱਥੇ ਪੜ੍ਹ ਲੈਣਾ ਬਹਿ ਕੇ ਜੀ, ਸ਼ਾਮ ਨੂੰ ਆ ਕੇ ਫੇਰ ਪੜ੍ਹਨਾ ਜੀ। ਬਸ ਉਹਦੀ ਪੜ੍ਹਾਈ ਪੜ੍ਹਾਈ ਹੈ ਬਸ, ਹੋਰ ਕੁਛ ਨਹੀਂ ਅਸੀਂ ਚਾਹੁੰਦੇ, ਇਕੱਲੇ ਬੱਕਰੀਆਂ ਬੱਕਰੀਆਂ ਸਾਂਭਣੀਆਂ ਨੇ ਇਕੱਲੀਆਂ ਜੀ।
ਹੋਰ ਪਰਿਵਾਰਾਂ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੀ ਸੁਨੇਹਾ ਲਾਉਣਾ?
ਬਸ ਇਹੀ ਕਹਿੰਦੇ ਆ ਵੀ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾਓ ਲਿਖਾਓ ਜੀ, ਨਸ਼ਿਆਂ ਤੋਂ ਬਚਾ ਕੇ ਰੱਖੋ, ਮਿਹਨਤ ਕਰਾਓ ਦੇ ਬੱਚੇ ਨੂੰ, ਪੜ੍ਹਾਓ।